ਇੱਕ ਵਾਰੀ ਹਾਂ, ਹੁਣ ਇੱਥੇ ਹੋ ਜਾਣਾ ਮਗਰ। ਚਲੋ।
ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਇਸ ਸਥਾਨ ਤੇ ਮਿੱਸੇ ਪ੍ਰਸ਼ਾਦੇ, ਲੱਸੀ ਗੰਢੇ ਆਦਿ ਲੈ ਕੇ ਆਏ ਸੀ ਔਰ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕੀਤੀ ਸੀ ਔਰ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖ ਤੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਹੋਇਆ। ਸੋ ਕਹਿਣ ਤੋਂ ਮੁਰਾਦ, ਜਿਸ ਦਿਨ ਮਾਤਾ ਗੰਗਾ ਜੀ ਇਸ ਸਥਾਨ ਤੇ ਆਏ ਸਨ, ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ, ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦਿਆਂ ਸਾਲਾਨਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਪ੍ਰੇਮ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਰਵਾਨਾ ਹੋ ਰਿਹਾ ਹੈ, ਜੋ ਇੱਥੋਂ ਚੱਲਦਾ ਹੋਇਆ ਜਿਵੇਂ ਬਘਿਆੜੀ ਮੋੜ, ਸਵਰਗਾਪੁਰੀ ਮੋੜ, ਝਬਾਲ ਜਾਵੇਗਾ ਮਾਈ ਭਾਗੋ ਜੀ, ਬੀਬੀ ਵੀਰੋ ਜੀ ਦੇ ਸਥਾਨ ਤੇ। ਉੱਥੋਂ ਨਤਮਸਤਕ ਹੁੰਦਿਆਂ ਨਿੱਕੀ ਝਬਾਲ ਦੇ ਰਸਤੇ ਮੁੜ ਠੱਠੇ ਦੇ ਰਾਹੀਂ ਮੁੜ ਆਣ ਕੇ ਬਾਬਾ ਬੁੱਢਾ ਸਾਹਿਬ ਵਿਖੇ ਸੰਪੂਰਨ ਹੋਵੇਗਾ। ਸੋ ਕੱਲ੍ਹ ਦੇ
ਸਮਾਗਮ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸ਼ੁਕਰਾਨਾ ਦਿਵਸ ਵਜੋਂ ਕਰਾਏ ਜਾ ਰਹੇ ਨੇ। ਇੱਥੇ ਸਭ ਸੰਗਤਾਂ ਦੇ ਸਹਿਯੋਗ ਨਾਲ, ਸੇਵਾਦਾਰ ਦੇ ਸਹਿਯੋਗ ਨਾਲ ਇਹ ਸਮਾਗਮ ਕਰਵਾਏ ਜਾ ਰਹੇ ਨੇ, ਜਿਸ ਵਿੱਚ ਰਾਗੀ ਜਥੇ ਢਾਡੀ ਕਵੀਸ਼ਰ ਕਥਾਵਾਚਕ ਆ ਕੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਨਾਲ ਇੱਥੇ ਫ੍ਰੀ ਕੈਂਪ ਵੀ ਲਗਾਏ ਜਾ ਰਹੇ ਨੇ, ਮੈਡੀਕਲ ਕੈਂਪ, ਜਿਸ ਵਿੱਚ ਡਾਕਟਰ ਸੰਜੀਵ ਅਰੋੜਾ ਜੀ ਆ ਕੇ ਫ੍ਰੀ ਦਵਾਈਆਂ, ਫ੍ਰੀ ਇਲਾਜ ਕਰਨਗੇ ਸੰਗਤਾਂ ਦੇ ਜੀ।
ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੈ?
ਇੱਥੇ ਥਾਇਰਾਇਡ ਦਾ ਇਲਾਜ ਜੀ, ਹਾਰਟ ਦੀਆਂ ਬਿਮਾਰੀਆਂ, ਦਿਲ ਦੀਆਂ ਦਾ, ਅੱਖਾਂ ਦਾ, ਕੰਨਾਂ ਦਾ, ਹਰ ਬਿਮਾਰੀ ਦਾ ਇਲਾਜ ਇੱਥੇ ਕੀਤਾ ਜਾ ਰਿਹਾ ਜੀ ਅੱਜ।
ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜਿਹੜੇ ਨਕਲੀ ਡੇਰੇ ਖੋਲ੍ਹੇ ਜਾ ਰਹੇ ਜਾਂ ਪਖੰਡੀ ਬਾਬਿਆਂ ਮਗਰ ਜਾ ਰਹੇ ਆ?
ਪਖੰਡੀ ਬਾਬਿਆਂ ਦਾ ਜੋ ਅੱਜ ਦੌਰ ਚੱਲਿਆ ਪਿਆ, ਜਿੱਥੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ, ਤਾਂ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ, "ਗਲ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।" ਇਹ ਠੱਗਾਂ ਦੀਆਂ ਦੁਕਾਨਾਂ ਖੁੱਲ੍ਹੀਆਂ, ਲੋਕ ਜਾ ਕੇ ਉੱਥੇ ਭਰਮ ਜਾਂਦੇ ਨੇ ਤੇ ਗੁਰੂ ਦਾ ਰਾਹ ਛੱਡ ਕੇ, ਜਦ ਕਿ ਸਭ ਕੁਝ।